ਇਹਨਾਂ ਕੁਝ ਘੰਟਿਆਂ ਦੌਰਾਨ ਜਦੋਂ ਆਪਾਂ ਇੰਟਰਵਿਊ ਵੀ ਕਰ ਰਹੇ ਹਾਂ, ਇਹਨਾਂ ਕੁਝ ਘੰਟਿਆਂ ਦੌਰਾਨ ਤੁਹਾਨੂੰ ਲੱਗਦਾ ਵੀ ਵਿਨੇਸ਼ ਦੁਬਾਰਾ ਮੈਦਾਨ ਤੇ ਖੇਡ ਸਕਦੀ ਹੈ ਜਾਂ ਇਹੋ ਜਿਹਾ ਕੁਝ ਹੋ ਸਕਦਾ ਹੈ?
ਹੋਪ ਫॉर ਬੈਸਟ, ਅਪੀਲ ਪਾਈ ਜਾ ਸਕਦੀ ਹਰ ਚੀਜ਼ ਦੀ। ਤੇ ਦੂਸਰੀ ਗੱਲ, ਇਹਦਾ ਤਾਂ ਇਵੈਂਟ 'ਚ ਵੀ ਬਹੁਤ ਟਾਈਮ ਪਿਆ ਹਜੇ। ਅੱਜ ਅਖਬਾਰਾਂ 'ਚ ਸੁਰਖੀ ਵੀ ਸੀ ਵੀ ਚਾਂਦੀ ਪੱਕੀ।
ਜੀ,
ਬਹੁਤ ਵੱਡਾ ਡਿਸੀਜਨ ਹੈ, ਇੱਕ ਮੈਡਲ ਦੀ ਗੱਲ ਨਹੀਂ, ਇੱਕ ਖਿਡਾਰੀ ਦੇ ਮਨੋਬਲ ਸੁੱਟਣ ਦੀ ਗੱਲ ਆ।
ਮਨੋਬਲ ਦੀ ਗੱਲ ਹੈ।
ਉਹਨੇ ਤਿੰਨ ਫਾਈਟ ਜਿੱਤੀਆਂ, ਉਦੋਂ ਤਾਂ ਪੰਜਾਹ ਕਿਲੋ ਤੋਂ ਘੱਟ ਸੀ ਨਾ ਭਾਰ ਉਹਦਾ, ਜੇ ਵਾਧਾ ਤਾਂ ਫਾਈਨਲ ਮੈਚ ਉਹਨੂੰ ਹਰਾਇਆ ਜਾ ਸਕਦਾ।
ਬਿਲਕੁਲ ਬਿਲਕੁਲ।
ਪਹਿਲੇ ਤਿੰਨ ਮੈਚਾਂ 'ਚ ਜੋ ਜਿੱਤੀ ਆ, ਉਹ ਤਾਂ ਪੰਜਾਹ ਤੋਂ ਘੱਟ ਭਾਰ ਜਿੱਤੀ ਹੈ ਨਾ। ਉਹ ਤਿੰਨ ਜਿੱਤਾਂ ਨੂੰ ਤੁਸੀਂ ਕਿਵੇਂ ਹਾਰ 'ਚ ਤਬਦੀਲ ਕਰ ਸਕਦੇ ਹੋ?
ਕੀ ਕੋਈ ਪੈਰਾਮੀਟਰ ਜਦੋਂ ਸੌ ਗ੍ਰਾਮ weight ਦਾ ਆ ਗਿਆ, ਕੀ ਕੋਈ ਸਮਾਂ ਨਹੀਂ ਦਿੱਤਾ ਜਾਂਦਾ? ਕਿਉਂਕਿ weight ਸਵੇਰੇ ਹੋਣਾ, ਮੈਚ ਸ਼ਾਮ ਨੂੰ ਆ।
ਜਦੋਂ ਉਸਨੇ ਵੇਇੰਗ ਮਸ਼ੀਨ ਤੇ ਜਾਣਾ ਸੀ, ਉਹਨੇ ਟਾਈਮ ਦੇ ਦੌਰਾਨ ਤਾਂ ਉਹਦਾ weight ਪਹਿਲਾਂ ਚੈੱਕ ਨਹੀਂ ਹੋਇਆ।
ਬਿਲਕੁਲ ਠੀਕ।
ਇਹ ਬਹੁਤ ਵੱਡੀ ਸਵਾਲਾਂ ਦੀ ਗੱਲ ਆ। ਪਹਿਲਾਂ ਉਹ ਟੀਮ ਕੀ ਕਰ ਰਹੀ ਸੀ?
ਹੂੰ ਜਿਹੜੇ ਸਾਥੀ ਨਾਲ ਸੀ
ਜੇ ਉਹ ਇਸ ਤਰ੍ਹਾਂ ਦੀ ਗਲਤ, ਜਿਹੜੇ ਸਾਥੀ ਨਾਲ ਸੀ ਉਹਨਾਂ ਦਾ ਕੀ ਰੋਲ ਹੁੰਦਾ? ਤੇ ਦੇਖਿਆ ਜਾਵੇ ਅਠਾਰਾਂ ਮਿੰਟ ਉਹ ਲੜੀ ਉੱਥੇ ਰੈਸਲਿੰਗ ਤੇ, ਜਿਸ ਤਰ੍ਹਾਂ ਉਹਨੇ ਪਸੀਨਾ ਵਹਾਇਆ, ਪਸੀਨੇ ਨਾਲ weight ਹੋਰ ਵੀ ਘਟਿਆ ਹੋਏਗਾ। ਫਿਰ ਉਸ ਤੋਂ ਬਾਅਦ ਥੋੜਾ ਮੀਲ ਲਿਆ ਉਹਨੇ, ਉਦੋਂ ਰਾਤ ਨੂੰ ਇਹਦਾ ਭਾਰ ਬਵੰਜਾ ਕਿਲੋ ਸੱਤ ਸੌ ਗ੍ਰਾਮ ਸੀ, ਕਿਉਂਕਿ weight ਘੰਟੇ ਘੰਟੇ ਬਾਅਦ ਚੈੱਕ ਹੋ ਰਿਹਾ ਹੁੰਦਾ।
ਠੀਕ
ਆਪਾਂ ਅੱਜ ਕੱਲ੍ਹ ਅਕਸਰ ਏਅਰਪੋਰਟ ਤੇ ਜਾਂਦੇ ਹਾਂ ਜਦੋਂ ਕਿਤੇ ਬਾਹਰ ਘੁੰਮਣ, ਤਾਂ ਆਪਣੇ weight ਦਾ ਹੁੰਦਾ ਬੱਤੀ ਕਿਲੋ ਦਾ ਟੈਚੀ ਲੈ ਕੇ ਜਾਣਾ। ਆਪਾਂ ਵੀ ਏਅਰਪੋਰਟ ਤੇ ਜਾਣ ਤੋਂ ਪਹਿਲਾਂ ਚਾਰ ਪੰਜ ਵਾਰੀ weight check ਕਰਦੇ ਹਾਂ ਵੀ ਬੱਤੀ ਕਿਲੋ ਵੱਧ ਨਾ ਜਾਵੇ, ਉੱਥੇ ਏਅਰਪੋਰਟ ਤੇ ਔਖਾ ਨਾ ਹੋਵੇ।
ਬਿਲਕੁਲ ਬਿਲਕੁਲ
ਪਰ ਓਲੰਪਿਕ ਵਰਗੇ ਮੁਕਾਬਲੇ 'ਚ ਪਲੇਅਰ ਬੜੇ ਕੌਂਸ਼ੀਅਸ ਹੁੰਦੇ ਨੇ, ਕਿਉਂਕਿ ਇਸ ਤਰ੍ਹਾਂ ਦਾ ਇਨਸੀਡੈਂਟ ਪਹਿਲੀ ਵਾਰ ਸਾਹਮਣੇ ਆਇਆ। ਤਾਂ ਜਦੋਂ weight ਬਹੁਤ ਪਲੇਅਰਾਂ ਦੇ weight ਵੱਧ ਹੁੰਦੇ, ਮੇਰੀ ਪਹਿਲਵਾਨ ਕਰਤਾਰ ਸਿੰਘ ਜੀ ਨਾਲ ਗੱਲ ਹੋਈ, ਉਹ ਪਲੇਅਰਾਂ ਦੇ ਅਕਸਰ weight ਵੱਧ ਹੁੰਦੇ ਆ, ਪਰ ਉਹ ਮੌਕੇ ਤੇ ਪ੍ਰੈਕਟਿਸ ਕਰਕੇ ਘਟਾ ਲੈਂਦੇ ਆ।
ਘਟਾ ਲੈਂਦੇ,
ਇੱਥੇ ਤੱਕ ਵੀ ਗੱਲ ਹੋਈ, ਕੋਚ ਨੇ ਕਿਹਾ ਕੁਝ ਬਾਲ ਕਟਵਾ ਦਿੰਦੇ ਆ। ਤੇ ਹਰ ਪਲੇਅਰ ਨੂੰ weight ਦਾ ਬੜਾ ਖਿਆਲ ਹੁੰਦਾ ਗਾ। ਤੇ ਓਲੰਪਿਕਸ ਦਾ ਬੜਾ ਅਮਲਾ ਫੈਲਾ ਨਾਲ ਜਾਂਦਾ, ਡਾਈਟੀਸ਼ੀਅਨ, ਫਿਜ਼ੀਸ਼ੀਅਨ, ਮਾਲਸ਼ੀਏ, ਕੋਚ, ਮੈਨੇਜਰ, ਅਫੀਸ਼ੀਅਲ ਬਹੁਤ ਹੁੰਦੇ ਆ, ਉਹਨਾਂ ਨੇ ਇਹੀ ਕੰਮ ਦੇਖਣਾ ਹੁੰਦਾ। ਦੇਖੋ ਬਿਲਕੁਲ ਜੀ, ਜਿਸ ਤਰ੍ਹਾਂ ਦੀ ਫੈਡਰੇਸ਼ਨ ਦੀ ਫਾਈਟ ਰਹੀ ਆ ਵਿਨੇਸ਼ ਨਾਲ ਬਾਰੇ ਇਹ ਵੀ ਸੁਣਨ ਚ ਆਇਆ ਸੀ, ਵਿਨੇਸ਼ ਤਰਵੰਜਾ ਕਿਲੋ ਚ ਖੇਡਦੀ ਸੀ, ਵਿਨੇਸ਼ ਨੂੰ ਪੰਜਾਹ ਕਿਲੋ ਚ ਖੇਡਣ ਲਈ ਮਜਬੂਰ ਕੀਤਾ ਗਿਆ, ਅਮਿਤ ਪੰਗਲ ਨੂੰ ਤਰਵੰਜਾ ਕਿਲੋ ਚ।
ਮਜਬੂਰ ਕੀਤਾ ਗਿਆ।
ਵਿਨੇਸ਼ ਦੇ ਉਹ ਟਵੀਟ ਆਉਣੇ, ਫਿਰ ਫੈਡਰੇਸ਼ਨ ਨਾਲ ਤੁਹਾਡੀ ਸਿੱਧੀ ਲੜਾਈ ਹੋਣੀ, ਫੈਡਰੇਸ਼ਨ ਦੀਆਂ ਵਧੀਕੀਆਂ ਦੇ ਖਿਲਾਫ, ਮੋਲੈਸਟੇਸ਼ਨ ਦੇ ਦੋਸ਼, ਮਤਲਬ ਕਿ ਮਹਿਲਾ ਖਿਡਾਰਨਾਂ ਨਾਲ ਸ਼ੋਸ਼ਣ ਦੇ ਦੋਸ਼, ਫਿਰ ਜਿਸ ਤਰ੍ਹਾਂ ਦੇ ਉਹ ਇਨਸੀਡੈਂਟ ਹੋਏ, ਫਿਰ ਜਿਸ ਤਰ੍ਹਾਂ ਫੈਡਰੇਸ਼ਨ ਦੀ ਇਲੈਕਸ਼ਨ ਹੋਈ, ਫਿਰ ਜਿਸ ਤਰ੍ਹਾਂ ਇਲੈਕਸ਼ਨ ਤੇ ਉਹ ਬੰਦਾ ਕਾਬਜ ਹੁੰਦੇ ਆ ਉਹਦੇ ਬੰਦੇ, ਉੱਥੋਂ ਸਾਰੇ ਗੱਲ ਚੋਂ, ਕਿਉਂਕਿ ਇਸੇ ਲਈ ਵਿਨੇਸ਼ ਦੇ ਬਾਰੇ ਜੋ ਸੋਸ਼ਲ ਮੀਡੀਆ ਤੇ ਗੱਲਾਂ ਚੱਲ ਰਹੀਆਂ ਉਹ ਇਸੇ ਲਈ ਚੱਲਦੀਆਂ। ਹਾਕੀ ਦੇ ਵਿੱਚ ਵੀ ਐਲੀਗੇਸ਼ਨ ਲੱਗਿਆ।
ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਾਂ ਸੁਰਖਾਬ। ਦੋਸਤੋ, ਵਿਨੇਸ਼ ਫੋਗਾਟ ਉਹ ਨਾਮ ਜੋ ਹੁਣ ਤੱਕ ਅਸੀਂ ਕਹਿ ਦਈਏ ਕਿ ਜਦੋਂ ਨਾਮ ਲਿਆ ਜਾਂਦਾ ਸੀ ਅੱਜ ਤੋਂ ਕੁਝ ਦਿਨ ਪਹਿਲਾਂ, ਤਾਂ ਅੱਖਾਂ ਵਿੱਚ ਖੁਸ਼ੀ ਆ ਜਾਂਦੀ ਸੀ ਕਿ ਇਹ ਨਾਮ, ਇਹ ਜਿਹੜਾ ਫੋਗਾਟ ਹੈ, ਇਹ ਇੱਕ ਹੋਰ ਮੈਡਲ ਜਿਹੜਾ ਕਿ ਕੁਸ਼ਤੀ ਵਿੱਚ ਲੈ ਕੇ ਆਵੇਗੀ। ਹਾਲਾਂਕਿ ਬਹੁਤ ਸਾਰੇ ਸਵਾਲ ਉੱਠੇ, ਪਰ ਜਿਸ ਤਰੀਕੇ ਦੇ ਨਾਲ ਵਿਨੇਸ਼ ਫੋਗਾਟ ਨੂੰ ਸਿੱਧੇ ਤੌਰ ਤੇ ਕਹਿ ਦਈਏ ਕਿ ਚੈਂਪੀਅਨਸ਼ਿਪ ਜਾਂ ਮੁਕਾਬਲੇ ਚੋਂ ਬਾਹਰ ਕੀਤਾ ਗਿਆ, ਉਹ ਕਿਤੇ ਨਾ ਕਿਤੇ ਕਈ ਤਰ੍ਹਾਂ ਦੇ ਸੰਕੇਤ ਦੇ ਰਿਹਾ। ਪਰ ਅਸਲ ਕਾਰਨ ਕੀ ਹੈ? ਕਿਵੇਂ ਇਹ ਪੈਰਾਮੀਟਰ ਸੈੱਟ ਕੀਤੇ ਗਏ? ਕਿਵੇਂ ਇਹਦੇ ਵਿੱਚ ਇਹ ਵਿਨੇਸ਼ ਫੋਗਾਟ ਨੂੰ ਇਸ ਖੇਡ ਦੇ ਵਿੱਚੋਂ ਬਾਹਰ ਕੀਤਾ ਗਿਆ? ਕਿਵੇਂ ਵਿਨੇਸ਼ ਫੋਗਾਟ ਸੋਲ੍ਹਵੇਂ ਨੰਬਰ ਤੇ, ਯਾਨੀ ਕਿ ਸਭ ਤੋਂ ਨਿਚਲੇ ਨੰਬਰ ਤੇ ਚਲੀ ਜਾਂਦੀ ਹੈ? ਹਾਲਾਂਕਿ ਗੋਲਡ ਮੈਡਲ ਦੀ ਕਿਤੇ ਨਾ ਕਿਤੇ ਆਸ ਜ਼ਰੂਰ ਬਣਦੀ ਸੀਗੀ। ਤਾਂ ਇਹ ਸਾਰੀਆਂ ਚੀਜ਼ਾਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਨਵਦੀਪ ਸਿੰਘ ਗਿੱਲ ਨੇ, ਜਿਹੜੇ ਲੰਮੇ ਸਮੇਂ ਤੋਂ ਅਸੀਂ ਕਹਿ ਦਈਏ ਕਿ ਖੇਡ ਜਗਤ ਦੇ ਵਿੱਚ ਪੱਤਰਕਾਰੀ ਦਾ ਇੱਕ ਬਹੁਤ ਵੱਡਾ ਨਾਮ ਹੈ। ਗਿੱਲ ਸਾਹਿਬ, ਸਵਾਗਤ ਹੈ Rozana Spokesman ਟੀਵੀ ਤੇ।
ਸਤਿ ਸ਼੍ਰੀ ਅਕਾਲ ਸੁਖਾਬ ਜੀ।
ਗਿੱਲ ਸਾਹਿਬ, ਕਿਵੇਂ ਦੇਖੀਏ ਵਿਨੇਸ਼ ਫੋਗਾਟ ਜੀ ਦੇ ਤੋਂ ਅਸੀਂ ਕਹਿ ਦਈਏ ਹੁਣ ਤੋਂ ਕੁਝ ਘੰਟੇ ਪਹਿਲਾਂ ਸਾਨੂੰ ਇਹ ਉਮੀਦ ਸੀ ਵੀ ਅੱਜ ਗੋਲਡ ਮੈਡਲ ਆਵੇਗਾ, ਪਰ ਜਿਸ ਤਰੀਕੇ ਦੇ ਨਾਲ ਵਿਨੇਸ਼ ਫੋਗਾਟ ਨੂੰ ਜਮਾਂ ਨਿਚਲੇ ਪੱਧਰ ਤੇ, ਹੇਠਲੇ ਪੱਧਰ ਤੇ ਸੁੱਟਿਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਬਿਲਕੁਲ ਜੀ, ਵਿਨੇਸ਼ ਫੋਗਾਟ ਨੇ ਕੱਲ ਪ੍ਰੀ ਕੁਆਟਰ ਫਾਈਨਲ 'ਚ ਵਰਲਡ ਚੈਂਪੀਅਨ ਜਾਪਾਨ ਦੀ ਰੈਸਲਰ ਨੂੰ ਹਰਾਇਆ, ਫਿਰ ਉਸਨੇ ਕੁਆਟਰ ਫਾਈਨਲ ਦੇ ਵਿੱਚ ਯੂਕਰੇਨ ਦੀ ਬਾਕਸਰ ਰੈਸਲਰ ਨੂੰ ਹਰਾਇਆ, ਫਿਰ ਉਸ ਤੋਂ ਬਾਅਦ ਸੈਮੀਫਾਈਨਲ ਹੋਇਆ ਜਦੋਂ ਉਹਨੇ ਬਹੁਤ ਹੀ ਤਕੜੀ ਇੱਕ ਫਾਈਟ ਸੀਗੀ, ਕਿਊਬਾ ਦੀ ਰੈਸਲਰ ਨੂੰ ਹਰਾ ਕੇ ਫਾਈਨਲ 'ਚ ਦਾਖਲਾ ਪਾਇਆ। ਓਲੰਪਿਕ ਹਿਸਟਰੀ 'ਚੋਂ ਇੰਡੀਆ ਦੀ ਪਹਿਲੀ ਮਹਿਲਾ ਪਹਿਲਵਾਨ ਸੀ ਜਿਹੜੀ ਓਲੰਪਿਕਸ ਦੇ ਫਾਈਨਲ 'ਚ ਪੁੱਜੀ ਸੀ।
ਜੀ।
ਫਾਈਨਲ 'ਚ ਪੁੱਜਣ ਦਾ ਮਤਲਬ ਆ ਜੇ ਤੁਸੀਂ ਜਿੱਤਦੇ ਹੋ ਤਾਂ ਗੋਲਡ ਮੈਡਲ, ਜੇ ਹਾਰਦੇ ਹੋ ਤਾਂ ਸਿਲਵਰ ਪੱਕਾ।
ਹੂੰ ਯਾਨੀ ਕਿ ਮੈਡਲ ਪੱਕਾ ਹੀ ਸੀ।
ਅੱਜ ਅਖਬਾਰਾਂ 'ਚ ਸੁਰਖੀ ਵੀ ਆਈ ਸੀ ਵੀ ਚਾਂਦੀ ਪੱਕੀ।
ਜੀ ਜੀ
ਉਹ ਇਸੇ ਕਰਕੇ ਸੀ ਵੀ ਹਾਰਨ ਤੇ ਵੀ ਚਾਂਦੀ ਦਾ ਮੈਡਲ ਪੱਕਾ ਸੀ, ਜਿੱਤਣ ਤੇ ਗੋਲਡ ਸੀ, ਇਸ ਕਰਕੇ ਸ਼ੋਰ ਸ਼ੋਟ ਮੈਡਲ ਸੀ। ਅੱਜ ਸਵੇਰੇ ਇੱਕ ਅਜਿਹੀ ਖਬਰ ਆਈ ਜਿਹਨੇ ਸਾਰੇ ਦੇਸ਼ ਨੂੰ ਸੁੰਨ ਕਰਤਾ ਜੀ, ਕਿਉਂਕਿ ਇੱਕਦਮ ਸੁੰਨ ਹੋ ਗਏ ਜਦੋਂ ਖਬਰ ਆਈ ਵੀ ਓਵਰਵੇਟ ਕਰਕੇ ਉਹ ਡਿਸਕੁਆਲੀਫਾਈ ਹੋ ਗਈ। ਬਹੁਤ ਜਾਣਕਾਰਾਂ ਦੇ ਮੈਸੇਜ ਆਏ, ਫੋਨ ਆਏ, ਲੋਕਾਂ ਨੇ ਓਵਰਵੇਟ ਬਾਰੇ ਪੁੱਛਣਾ ਸ਼ੁਰੂ ਕੀਤਾ। ਜਿਹੜੇ ਗੇਮਾਂ ਨੂੰ ਜਾਣਦੇ ਨੇ, ਇਹਨਾਂ ਗੇਮਾਂ ਦੇ ਵਿੱਚ ਜਿਹੜੇ ਵੇਟ ਗੇਮਸ ਹੁੰਦੀਆਂ, ਕਿਉਂਕਿ boxing, wrestling, weight lifting, judo, ਫਿਰ ਜਿਹੜੀਆਂ ਓਲੰਪਿਕਸ 'ਚ ਨਹੀਂ ਵੀ ਹੁੰਦੀਆਂ, ਤਾਈਕਵਾਂਡੋ, ਵੂਸ਼ੂ, ਕਰਾਟੇ, ਇਹ ਵੇਟ ਕੈਟਾਗਰੀ ਗੇਮਸ ਹੁੰਦੀਆਂ।
ਹੂੰ wrestling ਹੂੰ
ਇਹ ਸੇਮ ਵੇਟ ਦਾ ਖਿਡਾਰੀ ਦੂਜੇ ਵੇਟ ਨਾਲ ਖੇਡਦਾ ਗਾ। ਤਰਵੰਜਾ ਕਿਲੋ, ਪੰਜਾਹ ਕਿਲੋ ਜਿਸ ਤਰ੍ਹਾਂ ਹੁੰਦੇ ਆ, ਬਾਕਸਿੰਗ 'ਚ ਪਝੱਤਰ ਕਿਲੋ, ਅਲੱਗ-ਅਲੱਗ ਵੇਟ ਹੁੰਦੇ ਆ। ਉਹ ਵੇਟ ਦੇ ਵਿੱਚ ਜਦੋਂ ਹੁੰਦੇ ਆ ਤਾਂ ਵਿਨੇਸ਼ ਦਾ ਵੇਟ ਸੀਗਾ ਪੰਜਾਹ ਕਿਲੋ, ਉਸ ਦਾ ਵੇਟ ਕਹਿੰਦੇ ਸੌ ਗ੍ਰਾਮ ਵੱਧ ਆਇਆ, ਪੰਜਾਹ ਕਿਲੋ ਸੌ ਗ੍ਰਾਮ, ਪੰਜਾਹ ਗ੍ਰਾਮ ਤੱਕ ਛੋਟ ਹੁੰਦੀ ਹੈ ਤੇ ਪੰਜਾਹ ਗ੍ਰਾਮ ਦੇ ਫਰਕ ਨਾਲ
ਠੀਕ ਹੈ। ਹੂੰ ਠੀਕ ਹੈ।
ਉਹ ਵੇਟ ਦਾ ਡਿਸਕੁਆਲੀਫਾਈ ਹੋ ਗਈ। ਤੇ ਡਿਸਕੁਆਲੀਫਾਈ ਵੀ ਇਹ ਨਹੀਂ ਹੋਈ ਕਿਉਂਕਿ ਉਹ ਫਾਈਨਲ ਖੇਡ ਰਹੀ ਸੀ, ਕਿਉਂਕਿ ਵੇਟ ਹਰ ਰੋਜ਼ ਹੁੰਦਾ।
ਹੂੰ
ਇੱਕ ਇੰਟਰਨੈਸ਼ਨਲ ਰੈਸਲਿੰਗ ਦੇ ਰੂਲ ਬਣੇ ਨੇ, ਉਹ ਰੂਲ 'ਚ ਆਰਟੀਕਲ ਗਿਆਰਾਂ ਵੇਟ ਬਾਰੇ ਆ। ਹਰ ਵੇਟ, ਹਰ ਚੀਜ਼ ਦਾ ਰੂਲ ਹੁੰਦਾ ਉਹ 'ਚ। ਵੇਟ ਗਿਆਰਾਂ ਵੇਟ ਉਹਦੇ ਵਿੱਚ ਇਹ ਆ, ਜਿਸ ਦਿਨ ਤੁਹਾਡਾ ਕੰਪੀਟੀਸ਼ਨ ਹੋਣਾ ਉਸ ਦਿਨ ਕੰਪੀਟੀਸ਼ਨ ਦੀ ਸਵੇਰ ਤੁਹਾਡਾ ਵੇਟ ਹੁੰਦਾ।
ਵੇਟ ਹੋਣਾ।
ਅਸੀਂ ਪੇਂਡੂ ਟੂਰਨਾਮੈਂਟ 'ਚ ਅਕਸਰ ਕੇ ਦੇਖਦੇ ਹੁੰਦੇ ਹਾਂ, ਸੈਂਤੀ ਕਿਲੋ, ਬਿਆਲੀ ਕਿਲੋ, ਸੰਤਾਲੀ ਕਿਲੋ ਦੀ ਕਬੱਡੀ ਹੁੰਦੀ ਆ, ਤਾਂ ਕਹਿੰਦੇ ਭਾਰ ਇੰਨੀ ਤਰੀਕ ਨੂੰ ਹੋਣਗੇ, ਅਗਲੇ ਦਿਨ ਮੁਕਾਬਲੇ ਹੋਣਗੇ।
ਜੀ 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 ਹੂੰ ਹੂੰ
ਜਿਨ੍ਹਾਂ ਦੇ ਉਹ ਦੇਸੀ ਤਰੀਕੇ ਨਾਲ ਜਿਨ੍ਹਾਂ ਦਾ ਭਾਰ ਹੁੰਦਾ ਉਹ ਸਟੈਂਪ ਲਾ ਕੇ ਛਾਤੀ ਤੇ ਸਟੈਂਪ ਲਾ ਦਿੰਦੇ ਆ ਕਬੱਡੀ ਵਾਲੇ ਦੇ, ਤੁਹਾਡਾ ਵੇਟ ਹੋ ਗਿਆ।
ਜੀ
ਤੇ ਇਸ ਦੇ ਵਿੱਚ ਇੱਕ ਆਰਟੀਕਲ ਗਿਆਰਾਂ ਹੀ ਦੱਸਦਾਗਾ ਜਿਸ ਦਿਨ ਕੰਪੀਟੀਸ਼ਨ ਉਸ ਦਿਨ ਸਵੇਰੇ ਵੇਟ ਹੋਣਾਗਾ।
ਠੀਕ ਹੈ, ਯਾਨੀ ਕਿ ਅੱਜ ਜਿਹੜਾ ਵੇਟ ਹੋਇਆ, ਸ਼ਾਮ ਨੂੰ ਮੁਕਾਬਲਾ ਸੀ।
ਤੇ ਪਹਿਲਾਂ ਤਾਂ ਪਹਿਲੇ ਦਿਨ ਜਦੋਂ ਉਹਦਾ ਕੰਪੀਟੀਸ਼ਨ ਸੀ ਉਸ ਦਿਨ ਵੇਟ ਹੋਇਆ, ਕਿਉਂਕਿ ਦੋ ਦਿਨ ਕਿਸੇ ਵੇਲੇ ਰੈਸਲਿੰਗ ਸਿਰਫ ਇੱਕੋ ਦਿਨ ਚੱਲਦੀ ਸੀ, ਇੱਕੋ ਦਿਨ ਫਾਈਨਲ ਹੋ ਜਾਂਦਾ ਸੀ।
ਜੀ ਠੀਕ ਹੈ। ਹੂੰ
ਟੋਕੀਓ ਓਲੰਪਿਕਸ ਤੋਂ ਬਾਅਦ ਇੱਕ ਫੈਸਲਾ ਹੋਇਆ ਵੀ ਰੈਸਲਰ ਥੱਕ ਜਾਂਦੇ ਆ ਤਾਂ ਸੈਮੀਫਾਈਨਲ ਤੋਂ ਬਾਅਦ ਫਾਈਨਲ ਅਗਲੇ ਦਿਨ ਕਰਾਇਆ ਜਾਵੇ। ਤਾਂ ਪਹਿਲੇ ਦਿਨ ਵੀ ਵੇਟ ਹੋਣਾ, ਦੂਸਰੇ ਦਿਨ ਵੀ ਵੇਟ ਹੋਣਾਗਾ। ਤੇ ਪਹਿਲੇ ਦਿਨ ਵੇਟ ਕਰਾਇਆ, ਉਸ ਦਿਨ ਇਹਦਾ ਵੇਟ ਉਣੰਜਾ ਕਿਲੋ ਨੌ ਸੌ ਗ੍ਰਾਮ ਸੀ।
ਨੌ ਸੌ ਗ੍ਰਾਮ।
ਮਤਲਬ ਕਿ ਜਿਹਨੂੰ ਕਹਿੰਦੇ ਆ weight ਘੱਟ ਸੀ ਉਸ ਤੋਂ, ਜੋ ਪੰਜਾਹ ਕਿਲੋ ਤੋਂ ਖੇਡੀ। ਅਗਲੇ ਦਿਨ ਜਦੋਂ weight ਹੋਇਆ ਤਾਂ ਪੰਜਾਹ ਕਿਲੋ ਸੌ ਗ੍ਰਾਮ weight ਹੋਇਆ। ਇਸ weight ਬਾਰੇ ਜੋ ਇਨਫੋਰਮੇਸ਼ਨ ਮਿਲੀ ਆ, ਕਿਉਂਕਿ ਵਿਨੇਸ਼ ਨੇ ਨੌ ਛੇ ਛੇ ਮਿੰਟ ਦੀਆਂ ਤਿੰਨ ਫਾਈਟਸ ਲੜੀਆਂ ਤੇ ਦੇਖਿਆ ਜਾਵੇ ਅਠਾਰਾਂ ਮਿੰਟ ਉਹ ਲੜੀ ਉੱਥੇ ਰੈਸਲਿੰਗ ਤੇ, ਜਿਸ ਤਰ੍ਹਾਂ ਉਹਨੇ ਪਸੀਨਾ ਵਹਾਇਆ, ਪਸੀਨੇ ਨਾਲ weight ਹੋਰ ਵੀ ਘਟਿਆ ਹੋਏਗਾ। ਫਿਰ ਉਸ ਤੋਂ ਬਾਅਦ ਥੋੜਾ ਮੀਲ ਲਿਆ ਉਹਨੇ, ਉਦੋਂ ਰਾਤ ਨੂੰ ਇਹਦਾ ਭਾਰ ਬਵੰਜਾ ਕਿਲੋ ਸੱਤ ਸੌ ਗ੍ਰਾਮ ਸੀ, ਕਿਉਂਕਿ weight ਘੰਟੇ ਘੰਟੇ ਬਾਅਦ ਚੈੱਕ ਹੋ ਰਿਹਾ ਹੁੰਦਾ।
ਠੀਕ ਹੈ,
ਆਪਾਂ ਅੱਜ ਕੱਲ੍ਹ ਅਕਸਰ ਏਅਰਪੋਰਟ ਤੇ ਜਾਂਦੇ ਹਾਂ ਜਦੋਂ ਕਿਤੇ ਬਾਹਰ ਘੁੰਮਣ, ਤਾਂ ਆਪਣੇ weight ਦਾ ਹੁੰਦਾ ਬੱਤੀ ਕਿਲੋ ਦਾ ਟੈਚੀ ਲੈ ਕੇ ਜਾਣਾ। ਆਪਾਂ ਵੀ ਏਅਰਪੋਰਟ ਤੇ ਜਾਣ ਤੋਂ ਪਹਿਲਾਂ ਚਾਰ ਪੰਜ ਵਾਰੀ weight check ਕਰਦੇ ਹਾਂ ਵੀ ਬੱਤੀ ਕਿਲੋ ਵੱਧ ਨਾ ਜਾਵੇ, ਉੱਥੇ ਏਅਰਪੋਰਟ ਤੇ ਔਖਾ ਨਾ ਹੋਵੇ।
ਬਿਲਕੁਲ ਬਿਲਕੁਲ,
ਪਰ ਓਲੰਪਿਕ ਵਰਗੇ ਮੁਕਾਬਲੇ 'ਚ ਪਲੇਅਰ ਬੜੇ ਕੌਂਸ਼ੀਅਸ ਹੁੰਦੇ ਨੇ, ਕਿਉਂਕਿ ਇਸ ਤਰ੍ਹਾਂ ਦਾ ਇਨਸੀਡੈਂਟ ਪਹਿਲੀ ਵਾਰ ਸਾਹਮਣੇ ਆਇਆ। ਤਾਂ ਜਦੋਂ weight ਬਹੁਤ ਪਲੇਅਰਾਂ ਦੇ weight ਵੱਧ ਹੁੰਦੇ, ਮੇਰੀ ਪਹਿਲਵਾਨ ਕਰਤਾਰ ਸਿੰਘ ਜੀ ਨਾਲ ਗੱਲ ਹੋਈ, ਉਹ ਪਲੇਅਰਾਂ ਦੇ ਅਕਸਰ weight ਵੱਧ ਹੁੰਦੇ ਆ, ਪਰ ਉਹ ਮੌਕੇ ਤੇ ਪ੍ਰੈਕਟਿਸ ਕਰਕੇ ਘਟਾ ਲੈਂਦੇ ਆ, ਰਾਤ ਨੂੰ ਪ੍ਰੈਕਟਿਸ ਕਰਦੇ ਆ, ਖਾਣਾ ਬੰਦ ਕਰਦੇ ਆ।
ਘਟਾ ਲੈਂਦੇ ਆ।
ਵਿਨੇਸ਼ ਨੇ ਖੁਦ ਓਲੰਪਿਕ ਕੁਆਲੀਫਾਈ 'ਚ, ਵਿਨੇਸ਼ ਇਸ ਤੋਂ ਪਹਿਲਾਂ ਤਰਵੰਜਾ ਕਿਲੋ 'ਚ ਖੇਡਦੀ ਸੀ। ਓਲੰਪਿਕ ਫੈਡਰੇਸ਼ਨ ਜਦੋਂ ਗੇਮਾਂ 'ਚ ਜਾਣਾ ਸੀਗਾ ਤਾਂ ਉਸਨੂੰ ਪੰਜਾਹ ਕਿਲੋ ਦੀ ਕੈਟਾਗਰੀ ਮਿਲੀ, ਉਸਨੇ weight ਘਟਾ ਕੇ ਕੁਆਲੀਫਾਈ ਕੀਤਾ। ਕੁਆਲੀਫਾਈ ਵੇਲੇ ਵੀ ਉਸਨੇ ਕੁਝ ਦਿਨ ਖਾਣਾ ਨਹੀਂ ਖਾਧਾ ਸੀਗਾ, ਕੰਪੀਟੀਸ਼ਨ ਤੋਂ ਕਈ ਘੰਟੇ ਪਹਿਲਾਂ ਪਾਣੀ ਨਹੀਂ ਪੀਤਾ। ਇੱਥੇ ਤੱਕ ਵੀ ਗੱਲ ਹੋਈ, ਕੋਚ ਨੇ ਕਿਹਾ ਕੁਝ ਬਾਲ ਕਟਵਾ ਦਿੰਦੇ ਆ। ਤੇ ਹਰ ਪਲੇਅਰ ਨੂੰ weight ਦਾ ਬੜਾ ਖਿਆਲ ਹੁੰਦਾ ਗਾ, ਤੇ ਓਲੰਪਿਕਸ ਦਾ ਬੜਾ ਅਮਲਾ ਫੈਲਾ ਨਾਲ ਜਾਂਦਾ, ਡਾਈਟੀਸ਼ੀਅਨ, ਫਿਜ਼ੀਸ਼ੀਅਨ, ਮਾਲਸ਼ੀਏ, ਕੋਚ, ਮੈਨੇਜਰ, ਅਫੀਸ਼ੀਅਲ ਬਹੁਤ ਹੁੰਦੇ ਆ, ਉਹਨਾਂ ਨੇ ਇਹੀ ਕੰਮ ਦੇਖਣਾ ਹੁੰਦਾ।
ਬਿਲਕੁਲ,
ਉੱਥੇ ਜਦੋਂ weight ਹੁੰਦਾਗਾ ਤਾਂ weight ਜਦੋਂ ਰਾਤ ਨੂੰ ਉਹਨੇ ਪੂਰੀ ਰਾਤ ਖਾਣਾ ਨਹੀਂ ਖਾਧਾ, ਪੂਰੀ ਰਾਤ ਸੁੱਤੀ ਨਹੀਂ, ਉਹਨੂੰ ਫਾਈਨਲ ਦਾ ਫਿਕਰ, ਕੱਲ੍ਹ ਦੀ ਰਾਤ ਉਹਨੂੰ ਫਾਈਨਲ ਦਾ ਫਿਕਰ ਘੱਟ ਸੀ, ਉਹਨੂੰ weight ਦਾ ਫਿਕਰ ਜ਼ਿਆਦਾ ਸੀ।
ਯਾਨੀ ਕਿ ਕੱਲ ਦੀ ਰਾਤ, ਠੀਕ ਹੈ, ਵੇਟ ਦਾ ਫਿਕਰ ਜ਼ਿਆਦਾ ਸੀ।
ਰਾਤ ਨੂੰ ਵਰਜਿਸ਼ ਵੀ ਕੀਤੀ ਤੇ ਸਵੇਰ ਨੂੰ ਉਹਦਾ ਭਾਰ ਫਿਰ ਵੀ ਪੰਜਾਹ ਤੋਂ ਸੌ ਗ੍ਰਾਮ ਵੱਧ ਨਿਕਲਿਆ।
ਠੀਕ ਹੈ, ਹੂੰ
ਇਸ ਮਾਮਲੇ 'ਚ ਬਹੁਤ ਸ਼ੰਕਾਵਾਂ ਪ੍ਰਗਟ ਹੁੰਦੀਆਂ, ਬਹੁਤ ਹੀ ਤੌਖਲੇ ਪ੍ਰਗਟ ਹੁੰਦੇ ਆ, ਕਿਉਂਕਿ ਇਹ ਕੇਸ ਹੀ ਇਸ ਤਰ੍ਹਾਂ ਦਾ ਗਾ। ਕਿਉਂਕਿ ਵਿਨੇਸ਼ ਜਿਸ ਤਰ੍ਹਾਂ ਜੰਤਰ ਮੰਤਰ ਦੇ ਪ੍ਰੋਟੈਸਟ ਤੋਂ ਲੈ ਕੇ ਰੈਸਲਿੰਗ ਫੈਡਰੇਸ਼ਨ ਨਾਲ ਜੂਝੀ ਆ, ਉਸ ਦਾ ਪੁਰਾਣਾ ਟਵੀਟ ਵੀ ਲੋਕਾਂ ਸਾਹਮਣੇ ਆਇਆ।
ਜੀ ਬਿਲਕੁਲ,
ਉਸਨੇ ਕਿਹਾ ਮੈਨੂੰ ਸ਼ੱਕ ਆ, ਮੈਨੂੰ ਡੋਪਿੰਗ ਦਾ ਨਾ ਕੁਛ ਮਿਲਾ ਕੇ ਦਿੱਤਾ ਜਾਵੇ, ਮੈਨੂੰ ਡਿਸਕੁਆਲੀਫਾਈ ਨਾ ਕਰ ਦਿੱਤਾ ਜਾਵੇ। ਉਹ ਪਹਿਲੇ ਹੀ ਬਹੁਤ ਡਰੀ ਹੋਈ ਸੀ ਇਸ ਤਰ੍ਹਾਂ ਦੇ ਮਾਮਲੇ 'ਚ, ਕਿਉਂਕਿ ਨਾਲ ਅਮਲੇ ਫੈਲੇ ਦਾ ਬੜਾ ਰੋਲ ਹੁੰਦਾ, ਉਹ ਆਪਣੀ ਕੀ ਡਿਊਟੀ ਨਿਭਾ ਰਹੇ ਸੀ। ਕਿਉਂਕਿ ਇਹ ਤਾਂ ਹੈ ਨਹੀਂ ਤੁਹਾਡੇ ਕੋਲ ਉਹ ਚੀਜ਼ ਹੈ ਨਹੀਂ, ਜਦੋਂ ਤੁਸੀਂ ਵੇਟਿੰਗ ਮਸ਼ੀਨ ਤੇ ਜਾਂਦੇ ਹੋ ਤਾਂ ਭਲਵਾਨਾਂ ਲਈ ਸੌ ਗ੍ਰਾਮ weight ਘਟਾਉਣਾ ਕੋਈ ਵੱਡੀ ਗੱਲ ਨਹੀਂ ਹੁੰਦੀ।
ਵੱਡੀ ਗੱਲ ਨਹੀਂ। ਮੈਂ ਨਵਦੀਪ ਇੱਥੇ ਇੱਕ ਇੱਕ ਸਵਾਲ ਜ਼ਰੂਰ ਬਣਦਾ ਕਿ ਕੀ ਕੋਈ ਪੈਰਾਮੀਟਰ ਜਦੋਂ ਸੌ ਗ੍ਰਾਮ weight ਦਾ ਆ ਗਿਆ, ਕੀ ਕੋਈ ਸਮਾਂ ਨਹੀਂ ਦਿੱਤਾ ਜਾਂਦਾ? ਕਿਉਂਕਿ weight ਸਵੇਰੇ ਹੋਣਾ, ਮੈਚ ਸ਼ਾਮ ਨੂੰ ਆ। ਕੀ ਉੱਥੇ ਇੱਕ ਆਪਸ਼ਨ ਇਹ ਕਿ ਕੀ ਕੋਈ ਸਮਾਂ ਨਹੀਂ ਦਿੱਤਾ ਗਿਆ ਜਾਂ ਦਿੱਤਾ ਜਾ ਜਾ ਸਕਦਾ ਸੀ, ਜਾਂ ਕੋਈ ਇੱਦਾਂ ਰੂਲ ਹੁੰਦਾ, ਜਾਂ ਫਿਰ ਜਿੱਡੇ ਕੁ ਵਾਲ ਵਿਨੇਸ਼ ਦੇ ਇਸ ਵਕਤ ਸੀਗੇ, ਸੌ ਗ੍ਰਾਮ ਤਾਂ ਸ਼ਾਇਦ ਉਹ ਵਾਲ ਕਟਾ ਕੇ ਭਾਰ ਘਟ ਹੀ ਜਾਂਦਾ, ਪੰਜਾਹ ਗ੍ਰਾਮ ਦੀ ਗੱਲ ਹੀ ਹੋ ਰਹੀ ਹੈ।
ਪੰਜਾਹ ਗ੍ਰਾਮ ਘਟਾਉਣਾ ਸੀ, ਬਿਲਕੁਲ ਇਸ ਤਰ੍ਹਾਂ ਦੀਆਂ ਗੱਲਾਂ ਵੀ ਆ ਰਹੀਆਂ।
ਹਾਂ
ਮਤਲਬ ਇਸ ਤੋਂ ਪਹਿਲਾਂ ਜਿਹੜੀ ਤੁਸੀਂ ਗੱਲ ਕੀਤੀ ਨਾ ਸਮਾਂ ਦੇਣ ਦੀ, ਸਮਾਂ ਦੇਣ ਤੋਂ ਪਹਿਲਾਂ ਦੀ ਗੱਲ ਆ, ਜਦੋਂ ਤੁਸੀਂ ਜਾ ਰਹੇ ਹੋ, ਮੈਂ ਫਿਰ ਏਅਰਪੋਰਟ ਦੀ ਗੱਲ ਕਰੂੰਗਾ, ਸਧਾਰਨ ਭਾਸ਼ਾ 'ਚ ਲੋਕਾਂ ਨੂੰ ਸਮਝਾਊਂਗਾ। ਸਾਡੇ ਹਰ ਕੋਈ ਅੱਜ ਕੈਨੇਡਾ ਅਮਰੀਕਾ ਜਾਂਦੇ ਆ, ਜਦੋਂ ਏਅਰਪੋਰਟ ਤੇ ਜਾਣ ਤੋਂ ਪਹਿਲਾਂ ਅਸੀਂ ਘਰੇ ਨਹੀਂ ਵੇਟ ਦੇਖਦੇ, ਉਹੀ ਟੱਚ ਹੀ ਹੈ ਨਾ, ਫਿਰ ਏਅਰਪੋਰਟ ਦੇਖ ਦੇਖਿਆ ਜਾਂਦਾ।
ਠੀਕ ਹੈ, ਠੀਕ ਹੈ
ਅਸੀਂ ਏਅਰਪੋਰਟ ਤੇ ਤਾਂ ਨਹੀਂ ਕਹਿੰਦੇ ਤੁਹਾਨੂੰ ਦਸ ਮਿੰਟ ਹੋਰ ਦੇ ਦਿਓ, ਪਹਿਲਾਂ ਘਰੋਂ ਦੇਖ ਕੇ ਜਾਂਦੇ ਆਪਾਂ।
ਜੀ,
ਇਸੇ ਤਰ੍ਹਾਂ ਜਦੋਂ ਉਸਨੇ ਵੇਇੰਗ ਮਸ਼ੀਨ ਤੇ ਜਾਣਾ ਸੀ, ਉਹਨੇ ਟਾਈਮ ਦੇ ਦੌਰਾਨ ਤਾਂ ਉਹਦਾ weight ਪਹਿਲਾਂ ਚੈੱਕ ਨਹੀਂ ਹੋਇਆ, ਇਹ ਬਹੁਤ ਵੱਡੀ ਸਵਾਲਾਂ ਦੀ ਗੱਲ ਆ।
ਬਿਲਕੁਲ। ਜੀ।
ਫਿਰ ਇਹਦਾ ਅਗਲੇ ਇੰਡੀਅਨ ਓਲੰਪਿਕ ਐਸੋਸੀਏਸ਼ਨ, ਪੀਟੀ ਊਸ਼ਾ ਦੀ ਸਟੇਟਮੈਂਟ ਆਈ ਆ, ਰੈਸਲਿੰਗ ਫੈਡਰੇਸ਼ਨ ਵੀ ਕਹਿ ਰਹੀ ਆ ਅਪੀਲ ਪਾ ਰਹੇ ਆ, ਗਗਨ ਨਾਰੰਗ ਦੀ ਵੀ ਆਈ ਆ। ਉਹ ਤਾਂ ਬਾਅਦ ਦੀਆਂ ਗੱਲਾਂ, ਪਹਿਲਾਂ ਉਹ ਟੀਮ ਕੀ ਕਰ ਰਹੀ ਸੀ?
ਹੂੰ ਜਿਹੜੇ ਸਾਥੀ ਨਾਲ ਸੀ ਉਹ।
ਜੇ ਉਹ ਇਸ ਤਰ੍ਹਾਂ ਦੀ ਗੱਲ, ਜਿਹੜੇ ਸਾਥੀ ਨਾਲ ਸੀ ਉਹਨਾਂ ਦਾ ਕੀ ਰੋਲ ਹੁੰਦਾ?
ਹੂੰ
ਉਹਨਾਂ ਨੇ ਜਿਹੜਾ ਇੰਨਾ ਅਮਲਾ ਫੈਲਾ ਜਾਂਦਾਗਾ ਤੇ ਉਹਨਾਂ ਦੀ ਵੀ ਬੜਾ ਵੱਡਾ ਰੋਲ ਹੁੰਦਾ ਵੀ ਉਹਨਾਂ ਨੇ ਦੇਖਣਾ ਹੁੰਦਾਗਾ। ਉਹਨਾਂ ਨੇ, ਤੁਸੀਂ ਦੇਖੋ ਹਾਕੀ ਮੈਚ ਚੱਲਦਾ, ਬਾਹਰ ਰੈਫਰੀ ਖੜਾ, ਕੋਚ ਦੇਖ ਰਿਹਾ ਹੁੰਦਾ ਵੀ ਕਿਹੜਾ ਪਲੇਅਰ ਕਿੱਧਰ ਖੇਡਣਾਗਾ, ਉਹਨੂੰ ਲੈਪਟਾਪ ਤੇ ਸਮਝਾਇਆ ਜਾਂਦਾ, ਟੈਕਨੀਕ ਦੱਸੀਆਂ ਜਾਂਦੀਆਂ, ਸਪੀਡ ਦੱਸੀ ਜਾਂਦੀ ਆ। ਇਹ ਤਾਂ ਸਿੱਧਾ ਸਾਦੀ ਭਾਸ਼ਾ ਸੀਗੀ। ਉਹਦਾ weight ਜੋ ਚੈੱਕ ਕੀਤਾ ਸੀ ਤਾਂ ਉਹ ਦੇਖਣਾ ਸੀ ਕਿੰਨਾ ਭਾਰ ਆ। ਹੁਣ ਰੈਸਲਿੰਗ 'ਚ ਮੈਂ ਗੱਲ ਕਰਾਂ, ਬਾਕਸਿੰਗ 'ਚ ਮੇਰਾ ਜਿੰਨਾ ਕਿ ਸਪੋਰਟਸ ਤੋਂ ਪੱਚੀ ਸਾਲ ਤੋਂ ਵਾਹ ਵਾਸਤਾ, ਇਹਨਾਂ ਗੇਮਾਂ ਦੇ ਖਿਡਾਰੀ ਦੋ ਦੋ ਕਿਲੋ ਭਾਰ ਇੱਕ ਦਿਨ 'ਚ ਘਟਾ ਲੈਂਦੇ ਆ। ਮਤਲਬ ਕਿ ਵਰਜਿਸ਼ ਇੰਨੀ ਕਰਦੇ ਆ, ਮਤਲਬ ਕਿ ਡੀਹਾਈਡਰੇਸ਼ਨ ਆਪਦੀ ਬਾਡੀ ਨੂੰ ਕਰਦੇ ਆ, ਪਸੀਨਾ ਇੰਨਾ ਨਿਕਲਦਾ, ਸਟੀਮ ਬਾਥ, ਸੋਨਾ ਬਾਥ। ਕਰਤਾਰ ਭਲਵਾਨ ਨੂੰ ਮੈਂ ਅੱਖੀਂ ਦੇਖਿਆ, ਸਟੀਮ ਬਾਥ, ਸੋਨਾ ਬਾਥ ਲੈ ਕੇ ਤਿੰਨ ਤਿੰਨ ਸੌ ਚਾਰ ਚਾਰ ਸੌ ਗ੍ਰਾਮ ਭਾਰ ਘਟਾਉਂਦੇ ਦੇਖੇ ਆ। ਬਹੁਤ ਰੈਸਲਰਾਂ ਨਾਲ ਹੁੰਦਾ, ਬਾਕਸਰਾਂ ਨਾਲ ਹੁੰਦਾ, ਵੇਟ ਲਿਫਟਰਾਂ ਨਾਲ ਹੁੰਦਾ। ਇਸ ਕਰਕੇ ਇੱਥੇ ਵੀ ਉਹ ਕਰ ਸਕਦੀ ਸੀ। ਤੁਸੀਂ ਦੂਰ ਨਾ ਜਾਓ, ਫੋਗਟ ਭੈਣਾਂ ਤੇ ਫਿਲਮ ਬਣੀ ਆ ਦੰਗਲ।
ਬਿਲਕੁਲ।
ਉਹ ਦੰਗਲ ਫਿਲਮ 'ਚ ਰੋਲ ਕਰਨ ਵਾਸਤੇ ਕਿੰਨਾ ਭਾਰ ਵਧਾਇਆ ਆਮਿਰ ਖਾਨ ਨੇ ਤੇ ਫਿਰ ਭਾਰ ਘਟਾਇਆ ਵੀ।
ਹਾਂ ਹਾਂ ਘਟਾਇਆ ਵੀ।
ਤੁਸੀਂ ਦੇਖੋ ਐਗਜ਼ਾਮਪਲ ਆ ਨਾ ਇੱਕ।
ਬਿਲਕੁਲ।
ਤੇ ਇਸ ਕਰਕੇ ਕੰਪੀਟੀਸ਼ਨ ਦੀ ਭਾਰ ਘਟਾਉਣਾ ਕੋਈ ਵੱਡੀ, ਪੰਜਾਹ ਗ੍ਰਾਮ ਤਾਂ ਕੋਈ ਵੱਡੀ ਗੱਲ ਨਹੀਂ ਸੀ। ਤੁਸੀਂ ਬਾਲਾਂ ਦੀ ਗੱਲ ਕਰਦੇ ਹੋ, ਮੈਂ ਕਹਿੰਦਾ ਜੇ ਉਹਨੇ ਵੀਹ ਮਿੰਟ 'ਚ ਵਰਜਿਸ਼ ਕਰਾਈ ਹੁੰਦੀ ਜਾਂ ਸਟੀਮ ਬਾਥ, ਸੋਨਾ ਬਾਥ ਹੁੰਦਾ ਤਾਂ ਘਟ ਸਕਦਾ ਸੀ। ਪੂਰੇ ਸਰਕਮਸਟੈਂਸ ਜਿਸ ਤਰ੍ਹਾਂ ਦੇ ਨਿਕਲੇ ਨੇ, ਉਹਨਾਂ ਸਰਕਮਸਟੈਂਸ 'ਚੋਂ ਮਤਲਬ ਕਿ ਕਿਤੇ ਨਾ ਕਿਤੇ ਕੋਈ ਸਾਜ਼ਿਸ਼ ਦੀਆਂ ਗੱਲਾਂ ਵੀ ਚੱਲਦੀਆਂ, ਬਹੁਤ ਜਿੰਨੇ ਮੂੰਹ ਦੀਆਂ ਗੱਲਾਂ ਹੋ ਰਹੀਆਂ। ਇਹ ਚੀਜ਼ ਇੰਡੀਆ ਦੀ ਸਪੋਰਟਸ, ਇੰਡੀਅਨ ਪਲੇਅਰਾਂ ਲਈ ਮਾਨਸਿਕ ਤੌਰ ਤੇ ਬਹੁਤ ਪੀੜਾ ਚੋਂ ਲੰਘ ਰਹੇ ਨੇ ਖਿਡਾਰੀ। ਵਿਨੇਸ਼ ਜਿਸ ਤਰ੍ਹਾਂ ਦੀ ਬੇਹੋਸ਼ੀ ਦੀ ਹਾਲਤ 'ਚ ਸੁੰਨ ਪਾਈ ਗਈ ਆ, ਉਹਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ, ਮਤਲਬ ਕਿ ਐਂ ਦਿਲ ਦਹਿਲਾਉਣ ਵਾਲੀ ਤਸਵੀਰਾਂ ਨੇ। ਇਸ ਕਰਕੇ ਇਸ ਚੀਜ਼ ਦੀ ਬਹੁਤ ਡੈਪਥ 'ਚ ਜਾਣ ਦੀ ਗੱਲ ਆ। ਮੈਂ ਇਸ ਘਟਨਾ ਨਾਲ ਜੁੜਦੀ ਘਟਨਾ ਦਾ ਜ਼ਿਕਰ ਕਰੂੰਗਾ।
ਬਿਲਕੁਲ, ਮੈਂ ਨਵਦੀਪ ਉੱਥੇ ਆਉਣ ਲੱਗਾ, ਪਹਿਲਾਂ ਕਦੇ ਕੋਈ ਅਜਿਹੀ ਗੱਲਬਾਤ ਹੋਈ ਹੈ?
ਮੈਂ weight ਦੀ ਕੈਟਾਗਰੀ ਦੀ ਗੱਲ ਨਹੀਂ ਕਰਾਂਗਾ, ਮੈਂ ਘਟਨਾ ਦੀ ਗੱਲ ਕਰੂੰ ਦੋ ਹਜ਼ਾਰ ਦੋ ਦੀ।
ਜੀ
ਬੁਸਾਨ 'ਚ ਏਸ਼ੀਅਨ ਗੇਮਸ ਹੋਈਆਂ। ਸੁਨਾਮ ਦੀ ਸੁਨੀਤਾ ਰਾਣੀ, ਅੱਜ ਕੱਲ੍ਹ ਪੰਜਾਬ ਪੁਲਿਸ 'ਚ ਕਮਾਂਡੈਂਟ ਆ, ਪਦਮ ਸ਼੍ਰੀ ਅਰਜੁਨ ਅਵਾਰਡੀ ਆ, ਪੰਦਰਾਂ ਸੌ ਮੀਟਰ 'ਚ ਨਵਾਂ ਏਸ਼ੀਅਨ ਰਿਕਾਰਡ ਬਣਾ ਕੇ ਗੋਲਡ ਜਿੱਤਦੀ ਆ, ਪੰਜ ਹਜ਼ਾਰ ਮੀਟਰ 'ਚ ਬ੍ਰੌਂਜ਼ ਮੈਡਲ ਜਿੱਤਦੀ ਆ।
ਜੀ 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 ਹੂੰ
ਡੋਪ ਟੈਸਟ 'ਚ ਉਹਨੂੰ ਡੋਪਿੰਗ ਦੇ ਵਿੱਚ ਦੋਸ਼ੀ ਪਾ ਕੇ ਦੋਨੋਂ ਮੈਡਲ ਉਹਦੇ ਵਾਪਸ ਲੈ ਲੈਂਦੇ ਆ।
ਵਾਪਸ ਲੈ ਲਿਆ।
ਉਸ ਤੋਂ ਬਾਅਦ ਇੰਡੀਆ ਅਪੀਲ ਕਰਦਾ, ਉਹ ਅਪੀਲ ਹੁੰਦੀ ਆ। ਅਪੀਲ ਤਹਿਤ ਵਾਡਾ ਕੋਲੇ, ਵਰਲਡ ਐਂਟੀ ਡੋਪਿੰਗ ਏਜੰਸੀ, ਜੋ ਸਭ ਤੋਂ ਵੱਡੀ ਡੋਪਿੰਗ ਦੀ ਏਜੰਸੀ ਆ, ਉਹਦੇ ਕੋਲ ਅਪੀਲ ਪਾਈ ਜਾਂਦੀ ਆ। ਉਸ ਅਪੀਲ ਦੇ ਵਿੱਚ ਉਹ ਨਿਰਦੋਸ਼ ਸਾਬਤ ਹੁੰਦੀ ਆ। ਕੁਝ ਮਹੀਨਿਆਂ ਬਾਅਦ ਉਹਨੂੰ ਉਹਦੇ ਦੋਨੋਂ ਮੈਡਲ ਵਾਪਸ ਮਿਲਦੇ ਆ। ਮੈਂ ਐਨ ਆਈ ਐਸ 'ਚ ਸੁਨੀਤਾ ਰਾਣੀ ਦੀ ਇੰਟਰਵਿਊ ਕੀਤੀ ਸੀ, ਮੇਰੇ ਉਹ ਸੀਨ ਅੱਜ ਵੀ ਯਾਦ ਆ। ਸੁਨੀਤਾ ਰਾਣੀ ਦੇ ਅੱਖਾਂ 'ਚ ਹੰਝੂ ਸੀ ਉਦੋਂ।
ਉਹਨੇ ਚਾਰ ਪੰਜ ਮਹੀਨਿਆਂ ਬਾਅਦ ਉਹ ਮੈਡਲ ਵਾਪਸ ਲੈ ਲਏ ਸੀ, ਨਿਰਦੋਸ਼ ਸਾਬਤ ਪਾਈ ਗਈ ਸੀ। ਇਸ ਕਰਕੇ ਕੁਝ ਹੁਣ ਇੱਕ ਰੀਸੈਂਟ ਇਨਸੀਡੈਂਟ ਸਾਹਮਣੇ ਆਇਆ ਜਿਸ ਦੇ ਵਿੱਚ ਇੱਕ ਐਥਲੈਟਿਕ ਦੇ ਇਵੈਂਟ ਦੇ ਵਿੱਚ ਡਿਸਕੁਆਲੀਫਾਈ ਕੀਤਾ ਗਿਆ, ਉਸ ਦੀ ਅਪੀਲ ਪਾਈ ਗਈ ਤੇ ਐਥਲੀਟ ਨੂੰ ਦੁਬਾਰਾ ਮੈਡਲ ਮਿਲਿਆ।
ਠੀਕ ਹੈ।
ਇਸ ਕਰਕੇ ਅਪੀਲ ਪਾਈ ਜਾ ਸਕਦੀ ਹਰ ਚੀਜ਼ ਦੀ। ਤੇ ਦੂਸਰੀ ਗੱਲ, ਇਹਦਾ ਤਾਂ ਇਵੈਂਟ 'ਚ ਵੀ ਬਹੁਤ ਟਾਈਮ ਪਿਆ ਹਜੇ।
ਹੂੰ ਬਿਲਕੁਲ,
ਅੱਜ ਰਾਤ ਨੂੰ ਇੰਡੀਅਨ ਸਮੇਂ 'ਚ ਉਸ ਟਾਈਮ ਕਰੀਬ ਕਰੀਬ ਦਸ ਬਾਰਾਂ ਘੰਟੇ ਦਾ ਫਾਸਲਾ ਸੀ। ਤੇ ਇਹ ਬਹੁਤ ਵੱਡਾ ਡਿਸੀਜਨ ਹੈ, ਇੱਕ ਮੈਡਲ ਦੀ ਗੱਲ ਨਹੀਂ, ਇੱਕ ਖਿਡਾਰੀ ਦੇ ਮਨੋਬਲ ਸਿੱਟਣ ਦੀ ਗੱਲ ਆ।
ਮਨੋਬਲ ਦੀ ਗੱਲ ਹੈ।
ਜਿਸ ਤਰ੍ਹਾਂ ਦੀ ਤਿਆਰੀ ਕਰਦਾ ਵਿਨੇਸ਼, ਉਹ ਐਥਲੀਟ ਆ ਜਿਹੜੀ ਦੋ ਹਜ਼ਾਰ ਸੋਲਾਂ ਦੀ ਰੀਓ ਓਲੰਪਿਕ 'ਚ ਵੀ ਬਹੁਤ ਦਾਅਵੇਦਾਰ ਸੀ, ਪਰ ਇੰਜਰੀ ਕਰਕੇ ਹਾਰ ਗਈ ਸੀ।
ਜੀ ਜੀ
ਏਸ਼ੀਅਨ ਗੋਲਡ ਜਿੱਤਿਆ, ਕਾਮਨਵੈਲਥ ਗੋਲਡ ਜਿੱਤਿਆ, ਵਰਲਡ ਚੈਂਪੀਅਨਸ਼ਿਪ ਬ੍ਰੌਂਜ਼ ਜਿੱਤਿਆ। ਬੜੇ ਕਠਿਨ ਜਿਹਨੂੰ ਕਹਿੰਦੇ ਆ ਦੌਰ ਚੋਂ ਨਿਕਲ ਕੇ ਆਈ ਆ। ਜੰਤਰ ਮੰਤਰ ਧਰਨਿਆਂ ਤੋਂ ਧਰਨੇ ਵੀ ਦਿੰਦੀ ਸੀ, ਪੁਲਿਸ ਵੀ ਚੱਕਣ ਆਉਂਦੀ ਸੀ, ਸ਼ਾਮ ਨੂੰ ਉੱਥੇ ਪ੍ਰੈਕਟਿਸ ਵੀ ਕਰਦੀ ਸੀ, ਤੇ ਉਹ ਦੌਰ ਚੋਂ ਨਿਕਲ ਕੇ ਆਈ ਆ।
ਬਿਲਕੁਲ, ਪ੍ਰੈਕਟਿਸ ਵੀ ਕਰਦੇ ਸੀ।
ਤੇ ਇਸ ਕਰਕੇ ਇਸ ਮਾਮਲੇ 'ਚ ਪੂਰਾ ਸੱਚ ਦਾ ਨਿਤਾਰਾ ਹੋਣਾ ਚਾਹੀਦਾ ਜੀ।
ਹਾਲਾਂਕਿ ਪੱਤਰਕਾਰ ਦੀ ਨਜ਼ਰ ਤੋਂ ਵੇਖੀਏ ਨਵਦੀਪ, ਤਾਂ ਇਹ ਜਿੱਤ ਸ਼ਾਇਦ ਕਈਆਂ ਲੋਕਾਂ ਨੂੰ ਚੁਭਣੀ ਵੀ ਸੀ। ਜਿੱਥੇ ਇਹਨੇ ਦੇਸ਼ ਦਾ, ਪੂਰੇ ਦੇਸ਼ ਦਾ ਮਾਣ ਬਣਾਉਣਾ ਸੀ, ਵਧਾਉਣਾ ਸੀ, ਤਾਂ ਉੱਥੇ ਇੱਕ ਸਿਸਟਮ ਹੈ, ਸਿਸਟਮ ਜਿਸ ਦਾ ਵਿਰੋਧ ਇਹ ਕਰਦੇ ਆਏ, ਉਹ ਕਿਤੇ ਨਾ ਕਿਤੇ ਚੁਭਣੀ ਵੀ ਸੀ। ਟਵੀਟ ਦੀ ਗੱਲ ਤੁਸੀਂ ਕਰਤੀ, ਉਹ ਟਵੀਟ ਦਾ ਜ਼ਿਕਰ ਬੜਾ ਹੋ ਰਿਹਾ ਹੈ ਕਿ ਮੇਰੇ ਨਾਲ ਹੋ ਸਕਦਾ ਡੋਪਿੰਗ ਦੇ ਵਿੱਚ ਜਾਂ ਮੇਰੇ ਅਮਲੇ ਨਾਲ ਜਿਹੜਾ ਜਾਣਾ ਉਹਨੂੰ ਐਕਰੀਡੇਸ਼ਨ ਦੇ ਲਈ ਐਪਲੀਕੇਸ਼ਨ ਨਹੀਂ ਮੇਰੀ ਮੰਨੀ ਜਾ ਰਹੀ, ਉਹ ਬੜੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ, ਤਾਂ ਉਹ ਕਈ ਤਰ੍ਹਾਂ ਦੇ ਸੰਕੇਤ ਜਿਹੜੇ ਕਿ ਉਹ ਦਿਖਦੇ ਹੋਏ ਨਜ਼ਰ ਆ ਰਹੇ ਆ।
ਦੇਖੋ ਬਿਲਕੁਲ ਜੀ, ਜਿਸ ਤਰ੍ਹਾਂ ਦੀ ਫੈਡਰੇਸ਼ਨ ਦੀ ਫਾਈਟ ਰਹੀ ਆ ਵਿਨੇਸ਼ ਨਾਲ ਬਾਰੇ ਇਹ ਵੀ ਸੁਣਨ ਚ ਆਇਆ ਸੀ, ਵਿਨੇਸ਼ ਤਰਵੰਜਾ ਕਿਲੋ ਚ ਖੇਡਦੀ ਸੀ, ਵਿਨੇਸ਼ ਨੂੰ ਪੰਜਾਹ ਕਿਲੋ ਚ ਖੇਡਣ ਲਈ ਮਜਬੂਰ ਕੀਤਾ ਗਿਆ, ਅਮਿਤ ਪੰਗਲ ਨੂੰ ਤਰਵੰਜਾ ਕਿਲੋ ਚ।
ਮਜਬੂਰ ਕੀਤਾ ਗਿਆ।
ਵਿਨੇਸ਼ ਦੇ ਉਹ ਟਵੀਟ ਆਉਣੇ, ਫਿਰ ਫੈਡਰੇਸ਼ਨ ਨਾਲ ਤੁਹਾਡੀ ਸਿੱਧੀ ਲੜਾਈ ਹੋਣੀ, ਫੈਡਰੇਸ਼ਨ ਦੀਆਂ ਵਧੀਕੀਆਂ ਦੇ ਖਿਲਾਫ, ਮੋਲੈਸਟੇਸ਼ਨ ਦੇ ਦੋਸ਼, ਮਤਲਬ ਕਿ ਮਹਿਲਾ ਖਿਡਾਰਨਾਂ ਨਾਲ ਸ਼ੋਸ਼ਣ ਦੇ ਦੋਸ਼, ਫਿਰ ਜਿਸ ਤਰ੍ਹਾਂ ਦੇ ਉਹ ਇਨਸੀਡੈਂਟ ਹੋਏ, ਫਿਰ ਜਿਸ ਤਰ੍ਹਾਂ ਫੈਡਰੇਸ਼ਨ ਦੀ ਇਲੈਕਸ਼ਨ ਹੋਈ, ਫਿਰ ਜਿਸ ਤਰ੍ਹਾਂ ਇਲੈਕਸ਼ਨ ਤੇ ਉਹ ਬੰਦਾ ਕਾਬਜ ਹੁੰਦੇ ਆ ਉਹਦੇ ਬੰਦੇ, ਉੱਥੋਂ ਸਾਰੇ ਗੱਲ ਚੋਂ, ਕਿਉਂਕਿ ਇਸੇ ਲਈ ਵਿਨੇਸ਼ ਦੇ ਬਾਰੇ ਜੋ ਸੋਸ਼ਲ ਮੀਡੀਆ ਤੇ ਗੱਲਾਂ ਚੱਲ ਰਹੀਆਂ ਉਹ ਇਸੇ ਲਈ ਚੱਲਦੀਆਂ।
ਹੂੰ
ਹਾਕੀ ਦੇ ਵਿੱਚ ਵੀ ਐਲੀਗੇਸ਼ਨ ਲੱਗਿਆ, ਬ੍ਰਿਟੇਨ ਨੇ ਧੱਕਾ ਕੀਤਾ, ਪਰ ਤੁਸੀਂ ਦੇਖੋ ਕਿਤੇ ਹਾਕੀ ਇੰਡੀਆ ਤੇ ਕਿੰਤੂ ਤਾਂ ਨਹੀਂ ਹੋਇਆ, ਇੰਡੀਅਨ ਟੀਮ ਤੇ ਤਾਂ ਕਿੰਤੂ ਨਹੀਂ ਹੋਇਆ ਵੀ ਧੱਕਾ ਹੋਇਆ, ਉੱਥੇ ਬ੍ਰਿਟਿਸ਼ ਟੀਮ ਨਾਲ ਹੋਇਆ ਵੀ ਬ੍ਰਿਟਿਸ਼ ਰੈਫਰੀਆਂ ਤੇ ਹੋਇਆ, ਸਿਸਟਮ ਦੀ ਗੱਲ ਨਹੀਂ ਹੋਈ।
ਜੀ ਬਿਲਕੁਲ। ਹੂੰ
ਦਲੀਪ ਟਿਰਕੀ ਉਸਦੇ ਪ੍ਰਧਾਨ ਨੇ ਹਾਕੀ ਇੰਡੀਆ ਦੇ, ਤੇ ਚਾਰ ਓਲੰਪਿਕ ਖੇਡੇ ਆ, ਉੜੀਸਾ ਤੋਂ ਨੇ।
ਜੀ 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 ਜੀ
ਇਸ ਕਰਕੇ ਜਿੱਥੇ ਤੁਹਾਡੀ ਫੈਡਰੇਸ਼ਨ ਨਾਲ ਲੜਾਈ ਰਹੀ ਹੋਵੇ, ਉੱਥੇ ਇਸ ਤਰ੍ਹਾਂ ਦੀ ਗੱਲ ਹੋਵੇ ਤਾਂ ਉੱਥੇ ਇਹ ਸ਼ੱਕ ਹੁੰਦਾ ਹੀ ਹੁੰਦਾਗਾ। ਜਿਹਨੂੰ ਪੰਜਾਬੀ 'ਚ ਕਹਿੰਦੇ ਨੇ ਦੁੱਧ ਦੇ ਜਲੇ ਲੱਸੀ ਨੂੰ ਫੂਕਾ ਮਾਰ ਕੇ ਪੀਂਦਾ, ਉੱਥੇ ਉਹੀ ਗੱਲ ਹੋ ਰਹੀ ਆ।
ਹਾਂ ਬਿਲਕੁਲ।
ਮਤਲਬ ਕਿ ਇਹੋ ਜਿਹੇ ਮਾਹੌਲ 'ਚ ਜਦੋਂ ਧੱਕਾ ਹੁੰਦਾਗਾ ਤਾਂ ਜੇ ਕੋਈ ਸਹੀ ਵੀ ਕਰੇ ਤਾਂ ਉਹਤੇ ਯਕੀਨ ਨਹੀਂ ਕੋਈ ਬੰਦਾ ਕਰੇਗਾ।
ਚਲੋ ਨਵਦੀਪ, ਮੇਰਾ ਆਖਰੀ ਸਵਾਲ ਹੈ ਇਸ ਪੂਰੇ ਮਸਲੇ ਉੱਤੇ। ਹਾਲਾਂਕਿ ਸਮਾਂ ਦਿੱਤਾ ਜਾਣਾ ਚਾਹੀਦਾ ਸੀ, ਵਾਲ ਕਟਾਏ ਜਾ ਸਕਦੇ ਸੀ, ਨਹੀਂ ਕਟਾਏ ਜਾ ਸਕਦੀ, ਇਹ ਤਾਂ ਹੁਣ ਜਿਵੇਂ ਅੱਗੇ ਕਾਨੂੰਨ ਨੇ ਜਾਂ ਉਸ ਤੋਂ ਬਾਅਦ ਹਨਾ ਗੱਲਾਂ ਹੋਣਗੀਆਂ ਅਪੀਲਾਂ ਤੋਂ ਬਾਅਦ। ਜਿਸ ਹਿਸਾਬ ਤੁਸੀਂ ਕਹਿ ਰਹੇ ਹੋ ਕਿ ਰਾਤ ਤਾਈਂ ਮੈਚ ਹੋਣੇ ਆ ਇੰਡੀਆ ਦੇ ਮੁਤਾਬਿਕ, ਇਹਨਾਂ ਕੁਝ ਘੰਟਿਆਂ ਦੌਰਾਨ ਜਦੋਂ ਆਪਾਂ ਇੰਟਰਵਿਊ ਵੀ ਕਰ ਰਹੇ ਹਾਂ, ਇਹਨਾਂ ਕੁਝ ਘੰਟਿਆਂ ਦੌਰਾਨ ਤੁਹਾਨੂੰ ਲੱਗਦਾ ਵੀ ਵਿਨੇਸ਼ ਦੁਬਾਰਾ ਮੈਦਾਨ ਤੇ ਖੇਡ ਸਕਦੀ ਹੈ ਜਾਂ ਇਹੋ ਜਿਹਾ ਕੁਝ ਹੋ ਸਕਦਾ ਹੈ?
ਹੁਣ ਤੱਕ ਤਾਂ ਇਹੋ ਜਿਹੀ ਕੋਈ ਅਧਿਕਾਰਤ ਸੂਚਨਾ ਨਹੀਂ ਆਈ, ਪਰ ਜਿਵੇਂ ਇੱਕ ਐਥਲੈਟਿਕ ਦੇ ਵਿੱਚ ਡਿਸਕੁਆਲੀਫਿਕੇਸ਼ਨ ਤੋਂ ਬਾਅਦ ਅਲਾਉ ਕੀਤਾ ਗਿਆ, ਤੇ ਉਸ ਕਰਕੇ ਕੋਈ ਵੀ ਜੇ ਖਬਰ ਇਸ ਤਰ੍ਹਾਂ ਦੀ ਜੇ ਅਪੀਲ ਪਾਈ ਆ, ਜਿੰਨਾ ਚਿਰ ਅਪੀਲ ਤੇ ਫੈਸਲਾ ਨਹੀਂ ਹੋਏਗਾ, ਕਿਉਂਕਿ ਇੰਟਰਨੈਸ਼ਨਲ ਓਲੰਪਿਕ ਕਮੇਟੀ ਨੂੰ ਵੀ ਅਪੀਲ ਪਾਈ ਆ, ਇੰਟਰਨੈਸ਼ਨਲ ਰੈਸਲਿੰਗ ਫੈਡਰੇਸ਼ਨ ਨੂੰ ਵੀ ਪਾਈ ਆ, ਆਈਓਏ ਇੰਡੀਅਨ ਓਲੰਪਿਕ ਐਸੋਸੀਏਸ਼ਨ ਤੇ ਇੰਡੀਅਨ ਡਬਲਯੂ ਜਿਹੜੀ ਰੈਸਲਿੰਗ ਫੈਡਰੇਸ਼ਨ ਆਫ ਇੰਡੀਆ ਕੀ, ਉਹਨਾਂ ਵੱਲੋਂ ਪਾਈ ਗਈ ਆ।
ਹੂੰ
ਉਦੋਂ ਤੱਕ ਉਦੋਂ ਤੱਕ ਪਹਿਲਾਂ ਕਹਿਣਾ ਹਜੇ ਤੱਕ ਮੁਨਾਸਿਬ ਨਹੀਂ ਹੋਏਗਾ, ਪਰ ਹੋਪ ਫॉर ਬੈਸਟ। ਅਸੀਂ ਵੀ ਇਹੀ ਗੱਲ ਕੀਤੀ ਆ ਵੀ ਉਹ ਤੱਕ ਸਾਨੂੰ ਉਮੀਦ ਆ ਵੀ ਇਸ ਤੇ ਕੋਈ ਰਿਜ਼ਲਟ ਜ਼ਰੂਰ ਨਿਕਲਣਾ ਚਾਹੀਦਾ। ਜਿਹੜਾ ਸਭ ਤੋਂ ਵੱਡਾ ਇੱਕ ਦੁੱਖ ਹੋਇਆ ਨਾ, ਇੱਕ ਨਵੀਂ ਬਹਿਸ ਦਾ ਵਿਸ਼ਾ ਗਾ, ਰਾਜਦੀਪ ਗਿੱਲ ਸਾਹਿਬ ਐਕਸ ਡੀਸੀਪੀ ਉਹ ਵੀ ਗੱਲ ਕਰ ਰਹੇ ਸੀ, ਕਹਿੰਦੇ ਜੋ ਕੱਲ ਉਹਨੇ ਤਿੰਨ ਬਾਊਟ ਜਿੱਤੇ ਆ, ਉਦੋਂ ਤਾਂ ਉਹਦਾ ਭਾਰ ਪੰਜਾਹ ਕਿਲੋ ਤੋਂ ਘੱਟ ਸੀ।
ਜੀ,
ਘੱਟੋ ਘੱਟ ਜੇ ਉਹ ਡਿਸਕੁਆਲੀਫਾਈ ਹੋਣਾ ਸੀ ਤਾਂ ਉਹ ਫਾਈਨਲ ਦੀ ਡਿਸਕੁਆਲੀਫਾਈ ਹੁੰਦੀ ਵੀ ਯੂ ਐਸ ਏ ਦੇ ਨੂੰ ਗੋਲਡ ਮਿਲ ਜਾਂਦਾ ਤੇ ਇਹਨੂੰ ਖੇਡਣ ਇਹਨੂੰ ਸਿਲਵਰ ਦੇ ਦਿੰਦੇ, ਬ੍ਰੌਂਜ਼ ਵਾਲੇ ਨੂੰ ਬ੍ਰੌਂਜ਼ ਮਿਲ ਜਾਂਦਾ।
ਉਹਨੂੰ ਸਿਲਵਰ। ਹਾਂ ਹਾਂ,
ਤਾਂ ਇੱਕ ਇਹ ਵੀ ਨਵੀਂ ਬਹਿਸ ਚੱਲ ਰਹੀ ਹੈ ਰੂਲਾਂ ਦੇ ਵਿੱਚ, ਕਿਉਂਕਿ ਜਿਸ ਦਿਨ ਉਹਨੇ ਤਿੰਨ ਫਾਈਟ ਜਿੱਤੀਆਂ ਉਦੋਂ ਤਾਂ ਪੰਜਾਹ ਕਿਲੋ ਤੋਂ ਘੱਟ ਸੀ ਨਾ।
ਬਿਲਕੁਲ ਬਿਲਕੁਲ।
ਇਸ ਕਰਕੇ ਇਹ ਵੀ ਇੱਕ ਨਵਾਂ ਬਹਿਸ ਦਾ ਵਿਸ਼ਾ ਗਾ।
ਮਤਲਬ ਉਹ ਫਾਈਨਲੀ ਕੁਆਲੀਫਾਈ ਤਾਂ ਕਰ ਗਈ ਸੀ ਨਾ, ਹੁਣ ਹੁਣ ਆ ਕੇ ਜਿੱਤੀ ਆ ਨਾ।
ਫਾਈਨਲ ਫਾਈਨਲ ਵਾਲੇ ਮੈਚ ਤੱਕ ਤਾਂ ਉਹ ਜਿੱਤੀ ਹੈ ਨਾ, ਫਾਈਨਲ ਵਾਲੇ ਦਿਨੋਂ ਫਾਈਨਲ ਇੱਕ ਭਾਰ ਉਹਦਾ ਜੇ ਵਾਧਾ ਤਾਂ ਫਾਈਨਲ ਮੈਚ ਉਹਨੂੰ ਹਰਾਇਆ ਜਾ ਸਕਦਾ।
ਹੂੰ
ਪਹਿਲੇ ਤਿੰਨ ਮੈਚਾਂ 'ਚ ਜੋ ਜਿੱਤੀ ਆ ਉਹ ਤਾਂ ਪੰਜਾਹ ਤੋਂ ਘੱਟ ਭਾਰ ਜਿੱਤੀ ਹੈ ਨਾ, ਉਹ ਤਿੰਨ ਜਿੱਤਾਂ ਨੂੰ ਤੁਸੀਂ ਕਿਵੇਂ ਹਾਰ 'ਚ ਤਬਦੀਲ ਕਰ ਸਕਦੇ ਹੋ?
ਯਾਨੀ ਕਿ ਉਹਨੂੰ ਸਭ ਤੋਂ ਥੱਲੇ ਕਿਉਂ ਸੁੱਟਿਆ ਜਾ ਰਿਹਾ?
ਹਾਂ, ਡੋਪਿੰਗ ਦੇ ਵਿੱਚ ਜ਼ਰੂਰ ਹੁੰਦਾ, ਡੋਪ ਦਾ ਕਿਉਂਕਿ ਪ੍ਰਭਾਵ ਹੁੰਦਾਗਾ, weight ਦਾ ਪ੍ਰਭਾਵ ਪਿਛਲੇ ਮੈਚ ਨਹੀਂ ਹੁੰਦਾ।
ਠੀਕ ਹੈ,
ਦੇਸੀ ਭਾਸ਼ਾ 'ਚ ਦੱਸਾਂ, ਰੈਸਲਿੰਗ ਦੇ ਵਿੱਚ ਜਦੋਂ ਉਹ ਕੁਆਟਰ ਫਾਈਨਲ, ਪ੍ਰੀ ਕੁਆਟਰ ਤੇ ਸੈਮੀ ਫਾਈਨਲ ਖੇਡਦੀ ਆ ਤਾਂ ਪੰਜਾਹ ਕਿਲੋ ਤੋਂ ਘੱਟ ਨਾ ਖੇਡ ਰਹੀ ਆ।
ਹੂੰ ਠੀਕ ਹੈ,
ਜੇ ਡੋਪਿੰਗ ਕੀਤੀ ਆ ਪਹਿਲੇ ਮੈਚ ਤੋਂ ਆਖਰੀ ਤੱਕ ਤਾਂ ਡੋਪਿੰਗ ਦਾ ਪ੍ਰਭਾਵ ਤਾਂ ਪਹਿਲੇ ਮੈਚ ਤੋਂ ਹੋਏਗਾ, ਤਾਂ ਉਹਦਾ ਮੈਡਲ ਵਾਪਸ ਲੈ ਲੈਂਦੇ ਆ, ਪਰ ਭਾਰ ਦਾ ਪ੍ਰਭਾਵ ਤਾਂ ਨਹੀਂ ਸੀਗਾ, ਉਹ ਤੋਂ ਪੰਜਾਹ ਕਿਲੋ ਤੋਂ ਘੱਟ ਖੇਡੀ ਆ।
ਪਹਿਲੇ ਮੈਂ ਠੀਕ ਹੈ, ਠੀਕ ਹੈ,
ਦੇਸੀ ਭਾਸ਼ਾ ਦੱਸਿਆ ਜਾਵੇ ਤਾਂ ਗੋਲਡ ਮੈਡਲ ਮੈਚ ਦਾ ਉਹਦੇ ਮੈਡਲ ਲੈ ਸਕਦੇ ਆ, ਪਹਿਲੇ ਤਿੰਨ ਮੈਚ ਤਾਂ ਨਹੀਂ ਤੁਸੀਂ ਕਹਿ ਸਕਦੇ। ਫਿਰ ਤਾਂ ਕੱਲ੍ਹ ਨੂੰ ਕਹੋਗੇ ਤੁਸੀਂ ਪਿਛਲੇ ਸਾਲ ਏਸ਼ੀਅਨ ਗੇਮਾਂ 'ਚ ਮੈਡਲ ਜਿੱਤੇ ਉਹ ਵੀ ਵਾਪਸ ਲੈ ਲਓ, ਫਿਰ ਤਾਂ ਪਿਛਲੇ ਮੈਡਲ ਵੀ ਕਹਿਣਗੇ ਵਾਪਸ ਲੈ ਲਓ।
ਵਾਪਸ ਲੈ ਲਓ। ਹੂੰ
ਉਹਦਾ ਭਾਰ ਸਿਰਫ ਅੱਜ ਦੇ ਦਿਨ ਸੱਤ ਅਗਸਤ ਨੂੰ ਵੱਧ ਸੀਗਾ ਜਿੱਦਣ ਫਾਈਨਲ ਸੀਗਾ, ਜੋ ਕਿਹਾ ਜਾ ਰਿਹਾ ਹੈਗਾ।
ਜੀ ਜੀ ਜੀ,
ਇਸ ਕਰਕੇ ਕਈ ਸਵਾਲ ਖੜੇ ਹੋਏ ਨੇ, ਕਈ ਨਵੀਆਂ ਬਹਿਸ ਇਹਦੇ ਵਿੱਚੋਂ ਪੈਦਾ ਹੋਈਆਂ ਤੇ ਇਸ ਚੀਜ਼ ਦਾ ਮੈਨੂੰ ਲੱਗਦਾ ਵੀ ਖੇਡ ਪ੍ਰੇਮੀ ਕਿਤੇ ਨਾ ਕਿਤੇ ਖੇਡ ਭਾਵਨਾ ਨੂੰ ਸੱਟ ਵੱਜੀ ਆ। ਕਈ ਵਾਰ ਜਦੋਂ ਖਿਡਾਰੀ ਖੇਡ ਰਹੇ ਹੁੰਦੇ ਨਾ ਜੀ, ਜਦੋਂ ਹਾਰ ਵੀ ਜਾਂਦਾ ਜਿੱਤਿਆ ਖਿਡਾਰੀ ਨੂੰ ਹੌਸਲਾ ਦਿੰਦਾ, ਉਹਨੂੰ ਮੌਕਾ ਦਿੰਦਾ ਗਾ।
ਮੌਕਾ ਦੇ।
ਬਹੁਤ ਮੌਕੇ ਆਇਆ ਜਦੋਂ ਇੱਕ ਲੌਂਗ ਹਾਈ ਜੰਪ ਦਾ ਇਵੈਂਟ ਹੋਇਆ ਸੀ ਕਤਰ ਤੇ ਇਟਲੀ ਦਾ, ਉਹ ਇੱਕ ਇੰਜਰੀ ਹੋ ਗਈ ਸੀ, ਦੂਜੇ ਨੇ ਜੰਪ ਨਹੀਂ ਕੀਤਾ ਸੀ, ਵੀ ਦੋਨਾਂ ਨੇ ਕੰਬਾਈਨ ਮੈਡਲ ਲੈ ਲਿਆ ਸੀ।
ਹੂੰ
ਇੱਕ ਵਾਰੀ ਕੀ ਹੋਇਆ ਸੀ, ਪਲੇਅਰ ਡਿੱਗ ਪਿਆ ਸੀ, ਦੂਜੇ ਪਲੇਅਰ ਉਹਨੂੰ ਸਪੋਰਟ ਕਰਕੇ ਉਹਨੇ ਰੇਸ ਪੂਰੀ ਕੀਤੀ। ਸਪੋਰਟਸਮੈਨ ਤਾਂ ਪੈਦਾ ਹੀ ਇਸ ਚੀਜ਼ ਲਈ ਹੋਈ ਸੀ, ਸਪਿਰਿਟ ਪੈਦਾ ਕਰਨ ਵਾਸਤੇ, ਜੋੜਨ ਵਾਸਤੇ। ਇਹਨਾਂ ਚੀਜ਼ਾਂ ਦੇ ਜੇ ਇਸ ਤੇ ਫੈਸਲੇ ਹੋਣਗੇ ਤਾਂ ਕਿਤੇ ਨਾ ਕਿਤੇ ਦਿਲ ਟੁੱਟੂਗਾ, ਤਾਂ ਨਵੇਂ ਬੱਚੇ ਸੋਚਣਗੇ ਕਿ ਸਪੋਰਟਸ ਕਰਨ ਤੋਂ ਪਹਿਲਾਂ ਵੀ ਸਾਡਾ ਵੀ ਹਸ਼ਰ ਕਿਤੇ ਵਿਨੇਸ਼ ਫੋਗਟ ਵਰਗਾ ਨਾ ਹੋਵੇ।
ਹੂੰ ਸੋ ਗੱਲ ਹਸ਼ਰ ਦੀ ਆ, ਪਰ ਇਸ ਹਸ਼ਰ ਦੇ ਨਾਲ ਭਵਿੱਖ ਜੁੜਿਆ ਹੋਇਆ। ਹਾਲਾਂਕਿ ਕੁਝ ਘੰਟੇ ਉਮੀਦ ਦੇ ਪਏ ਜ਼ਰੂਰ ਨੇ, ਉਹਨਾਂ ਘੰਟਿਆਂ ਦੇ ਵਿੱਚੋਂ ਉਮੀਦ ਵੇਖਣੀ ਆ ਕਿਸ ਰੂਪ 'ਚ ਨਿਕਲ ਕੇ ਸਾਹਮਣੇ ਆਵੇਗੀ ਤੇ ਨਤੀਜਾ ਕੀ ਹੋਵੇਗਾ, ਉਹ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਤੈਅ ਹੋਵੇਗਾ। ਮੈਂ ਸੁਰਖਾਬ ਆਪਣੇ ਸਹਿਯੋਗੀ ਹਰਪਾਲ ਦੇ ਨਾਲ, Rozana Spokesman, ਚੰਡੀਗੜ੍ਹ।